ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਤੇ ਪਹਿਲਾਂ ਤਾਂ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗਾ ਬਈ ਵੀ ਕਿਸਾਨੀ ਅੰਦੋਲਨ ਇਸ ਟਾਈਮ ਆਪਣੀ ਪੂਰੇ ਸਿਖਰ ਤੇ ਆ, ਸਾਰੇ ਪੰਜਾਬ ਦਾ ਜ਼ੋਰ ਲੱਗਿਆ ਵਾ। ਤੇ ਆਪਾਂ ਵੀ 13 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਗਏ ਸੀ, ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰੀ ਸੀ। ਤੇ ਅੱਜ 15 ਫਰਵਰੀ ਆਪਾਂ ਫੇਰ ਸ਼ੰਭੂ ਬਾਰਡਰ ਜਾ ਰਹੇ ਹਾਂ ਬਈ ਆਪਣੇ ਕਿਸਾਨ ਭਰਾਵਾਂ ਨਾਲ ਆਪਣੇ ਪੰਜਾਬ ਦੇ ਹੱਕ ਲਈ। ਪਰ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਹੋ ਰਿਹਾ। ਸ਼ਾਂਤੀਪੂਰਵਕ ਤਰੀਕੇ ਨਾਲ ਕਿਸਾਨ ਦਿੱਲੀ ਨੂੰ ਕੂਚ ਕਰ ਰਹੇ ਸੀ, ਪਰ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੇ ਇੰਨਾ ਜ਼ਿਆਦਾ ਧੱਕਾ ਕੀਤਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਜਾ ਰਹੇ ਕਿਸਾਨਾਂ ਪਰ ਹੰਝੂ ਗੈਸ ਦੇ ਗੋਲੇ ਦਾਗੇ ਗਏ, ਠੀਕ ਆ, ਡਰੋਨ ਨਾਲ ਹਮਲਾ ਕੀਤਾ ਗਿਆ। ਉਹ ਤੋਂ ਬਾਅਦ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਛਰਲੇ ਚਲਾਏ ਗਏ ਤੇ ਕੋਈ ਬਜ਼ੁਰਗ ਨਹੀਂ ਬਖਸ਼ਿਆ ਗਿਆ, ਕੋਈ ਜਵਾਨ ਨਹੀਂ ਬਖਸ਼ਿਆ ਗਿਆ। ਪੁਲਿਸ ਜਾ ਚੱਕ ਕੇ ਅੰਦਰ ਗੇਰੀ ਆ, ਕਿਸੇ 'ਤੇ ਪਰਚਾ ਹੋ ਰਿਹਾ ਜੀ, ਕਿਸੇ ਨੂੰ ਬੁਰੀ ਤਰ੍ਹਾਂ ਕੁੱਟ ਰਹੇ ਆ। ਸਿਰਫ ਰੋਲਾ ਕਾਹਦਾ? ਇੱਕ ਆਪਣੇ ਹੱਕਾਂ ਲਈ। ਪੰਜਾਬ ਨੂੰ ਗੌਰਮੈਂਟ ਨੇ ਇਹ ਚੀਜ਼ ਦੱਸਤੀ ਵੀ ਤੂੰ ਪੰਜਾਬ ਜਿਵੇਂ ਭਾਰਤ ਦਾ ਹਿੱਸਾ ਹੀ ਨਹੀਂ ਹੈਗਾ। ਮਤਲਬ ਕਿ ਇੰਨਾ ਜ਼ਿਆਦਾ ਬੁਰਾ ਹਾਲ ਆਪਣੇ ਕਿਸਾਨਾਂ ਭਾਈਆਂ ਨਾਲ ਤੇ ਆਪਣੇ ਪੰਜਾਬ ਨਾਲ ਇਸ ਟਾਈਮ ਹੋ ਰਿਹਾ। ਸਾਰਿਆਂ ਨੂੰ ਹੱਥ ਜੋੜ ਕੇ ਬਈ ਬੇਨਤੀ ਆ, ਹਨੀ ਕੰਮਕਾਰ ਵੀ ਜ਼ਰੂਰੀ ਆ, ਪਰ ਇਸ ਟਾਈਮ ਆਪਣੇ ਪੰਜਾਬ ਨੂੰ ਆਪਣੀ ਸਾਰੇ ਮਤਲਬ ਕਿ ਯੂਥ, ਬਜ਼ੁਰਗ ਸਾਰਿਆਂ ਨੂੰ ਆਪਣੀ ਇਸ ਟਾਈਮ ਲੋੜ ਆ ਬਾਰਡਰਾਂ ਤੇ। ਜਿਹੜੇ ਮੇਰੇ ਵੀਰ ਭੈਣ ਬੈਠੇ ਆ, ਆਪਾਂ ਸਾਰੇ ਉੱਥੇ ਪਹੁੰਚੀਏ। ਬਾਕੀ ਆਪਾਂ ਵੀ ਜਾ ਰਹੇ ਹਾਂ ਬਾਈ, ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ ਵੀ ਅੱਜ ਦੇ ਹਾਲਾਤ ਕਿਆ ਹੈ, ਕੀ ਕੁਛ ਉੱਥੇ ਹੋ ਰਿਹਾ। ਲਓ ਜੀ, ਆਪਾਂ ਜਾ ਰਹੇ ਹੁਣ ਦਿੱਲੀ ਨੂੰ। ਬਾਕੀ ਬਿੱਲਾ ਬੈਠਾ ਨਾਲ, ਤੰਨੀ ਆ ਤੇ ਪ੍ਰਧਾਨ ਜੀ ਤੇ ਲੱਖਾ ਵੀਰਾ। ਤੇ ਬਾਕੀ ਤੰਨੀ ਦੇ ਜਾਣਦੇ ਆ ਇਹਦੇ ਕਿਆ ਵਿਚਾਰ ਹੈ। ਤੰਨੀ, ਕਿਆ ਵਿਚਾਰ ਹੈ ਤੇਰੇ ਵੈਸੇ ਧਰਨੇ ਬਾਰੇ?
ਧਰਨੇ ਬਾਰੇ ਤਾਂ ਐ ਆ ਵੀ ਜੇ ਮੰਨ ਲਾ, ਮੈਂ ਤਾਂ ਇੱਕ ਗੱਲ ਕਹਿਣਾ ਵੀ ਸੰਨ 1984 ਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਨੀਂਹ ਰੱਖੀ ਸੀ ਖਾਲਿਸਤਾਨ ਦੀ।
ਹਾਂ। ਹਾਂ।
ਠੀਕ ਹੈ ਜੀ।
ਹਾਂ।
ਜੇ ਇਹ ਬਾਰਡਰ ਨਹੀਂ ਕੁਛ ਹੁੰਦਾ, ਮੰਨ ਲਓ ਕੋਈ ਨੁਕਸਾਨ ਹੁੰਦਾ, ਨੁਕਸਾਨ ਕਰਾਉਣ ਨਾਲੋਂ ਤਾਂ ਮੇਰੀ ਤਾਂ ਇੱਕੋ ਸਲਾਹ ਹੈ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੋਰਡ ਲਾ ਕੇ ਤੇ ਬਾਰਡਰ ਬਣਾਤਾ, ਕਿਉਂਕਿ ਇਹ ਤਾਂ ਉਹਨਾਂ ਨੇ ਕਰੇ ਦਿੱਤਾ, ਬਾਰਡਰ ਤਾਂ ਉਹਨਾਂ ਨੇ ਬਣਾ ਦਿੱਤਾ।
ਹਾਂ।
ਅੱਜ ਤੱਕ ਐਡਾ ਤਕੜਾ ਬਾਰਡਰ ਕਿਸੇ ਕੰਟਰੀ ਦਾ ਨਹੀਂ ਜਿੱਡਾ ਇਹਨਾਂ ਨੇ, ਜੋ ਸੀਨ ਇਹਨਾਂ ਨੇ ਕ੍ਰੀਏਟ ਕੀਤਾ ਨਾ, ਐਡਾ ਤਾਂ ਆਪਾਂ ਨੂੰ ਪਾਕਿਸਤਾਨ ਦਾ ਨਹੀਂ ਬਣਾਇਆ ਵਾ, ਉੱਥੇ ਵੀ ਇੱਕੋ ਤਾਰ ਲਾਈ ਵੀ ਹੈ।
ਆਹ ਤਾਂ ਹੈ। ਆਹ ਤਾਂ ਹੈ।
ਉਹਨੂੰ ਵੀ ਗੇਟ ਲਾਇਆ ਵਾ ਵੀ ਤੁਸੀਂ ਆ ਜਾ ਸਕਦੇ ਆ ਪਰਮਿਸ਼ਨ ਲੈ ਕੇ। ਤੇ ਅਸੀਂ ਜੇ ਪੰਜਾਬ, ਦਿੱਲੀ, ਇੰਡੀਆ ਦਾ ਕੋਈ ਹਿੱਸਾ ਹੀ ਨਹੀਂ ਹੈਗਾ, ਫਿਰ ਸਾਨੂੰ ਅੱਡ ਕਰਦੇ ਜਦ ਗੱਲ ਨਹੀਂ ਪੜੀ, ਸਾਨੂੰ ਸਾਡਾ ਖਾਲਿਸਤਾਨ ਦੇ ਦਿਓ।
ਹਾਂ। ਨਹੀਂ।
ਅਸੀਂ ਆਪਣਾ ਜੋ ਮਰਜ਼ੀ ਕਰੀਏ, ਜਿੱਥੇ ਮਰਜ਼ੀ ਅਸੀਂ ਰਹੀਏ, ਜਿਹਦੀ ਮਰਜ਼ੀ ਅਸੀਂ ਮਿਹਨਤ ਕਰੀਏ, ਚਾਹੇ ਆਪਣਾ ਉਹ ਰਹੀਏ, ਅਸੀਂ ਆਪਣਾ ਸ਼ਾਨ ਨਾਲ ਤਾਂ ਰਹੋਗੇ, ਠੀਕ ਹੈ ਨਾ। ਅਸੀਂ ਆਪਣਾ ਜਿਵੇਂ ਜੇ ਗੱਲ ਉਹਦੇ ਪਰ ਕਹਿ ਦਿੰਦੇ ਆ ਵੀ ਹਾਂ ਤੁਹਾਡੇ ਕੋਲ ਮਿਲਟਰੀ ਨਹੀਂ ਹੈਗੀ, ਕਿਆ ਨਹੀਂ, ਕਿਉਂ ਨਹੀਂ ਬਈ ਹੈਗੀ? ਸਿੱਖ ਰੈਜੀਮੈਂਟ ਦੇ ਸਿਰ ਪਰ ਤਾਂ ਸਾਰੀ ਮਿਲਟਰੀ ਖੜੀ ਹੈ, ਸਾਰੇ ਬਾਰਡਰਾਂ ਪਰ ਸਿੱਖ ਰੈਜੀਮੈਂਟ ਲੱਗੀ ਹੋਈ ਹੈ। UNO ਚ ਸਭ ਨਾਲੋਂ ਜ਼ਿਆਦਾ ਸਿੱਖ ਰੈਜੀਮੈਂਟ ਮੰਨੀ ਜਾਂਦੀ ਹੈ।
ਉਹ ਤਾਂ ਮੈਂ ਤੇਰੀ ਗੱਲ ਮੰਨ ਗਿਆ, ਪਰ ਮੁੱਦਾ ਤਾਂ ਇਸ ਟਾਈਮ ਆਪਣਾ ਕਿਸਾਨੀ ਅੰਦੋਲਨ ਆ। ਤੇਰਾ ਕਿਸਾਨਾਂ ਦੇ ਪ੍ਰਤੀ ਜੋ ਉਹਨਾਂ ਦੀਆਂ ਮੰਗਾਂ, ਉਹਨਾਂ ਦੇ ਪ੍ਰਤੀ ਵਿਚਾਰ ਦੱਸ ਵੀ ਉਹ ਤੇਰੇ ਵਿਚਾਰ ਮਤਲਬ ਕਿਆ ਕਹਿੰਦੇ ਆ।
ਯਾਰ ਜੋ ਸਰਕਾਰ ਨੇ ਵਾਅਦੇ ਕਰੇ ਤੇ ਉਹ ਪੂਰੇ ਤਾਂ ਨਹੀਂ ਕਰੇ। ਨਹੀਂ ਯਾਰ, ਕੋਈ ਵਿਹਲਾ ਤਾਂ ਨਹੀਂ ਹੈਗਾ ਵੀ ਆਪਣਾ ਮੰਨ ਲਾ ਆਪਣਾ ਕੰਮਕਾਰ ਛੱਡ ਕੇ, ਮੰਨ ਲਓ ਅਸੀਂ ਇੱਥੇ ਧੱਕੇ ਖਾਈਏ, ਡੰਡੇ ਖਾਈਏ, ਠੀਕ ਆ ਨਾ? ਕੋਈ ਗੱਗੀ ਆਉਂਦਾ, ਤੂੰ ਮੈਨੂੰ ਆ ਦੱਸ, ਕੋਈ ਵਿਹਲਾ ਨਹੀਂ ਹੈ ਘਰ ਤੇ, ਠੀਕ ਆ ਨਾ?
ਆ ਤਾਂ ਹੈ।
ਨਾ ਕਿਸੇ ਦਾ ਕੋਈ ਜੀ ਕਰਦਾ ਹੈ। ਸਭ ਇੱਥੇ ਜਿਹੜਾ ਬੰਦਾ ਘਰ ਤੇ ਆਇਆ, ਉਹ ਇੱਕ ਚੀਜ਼ ਸੋਚ ਕੇ ਆਇਆ ਵੀ ਪਤਾ ਨਹੀਂ ਮੈਂ ਵਾਪਸ ਘਰ ਨੂੰ ਜਾਊਂਗਾ, ਪਤਾ ਨਹੀਂ ਨਹੀਂ।
ਹਾਂ।
ਆਪਾਂ ਪਹਿਲਾਂ ਵੀ ਦੇਖਿਆ ਵੀ ਕਿਸਾਨੀ ਅੰਦੋਲਨ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ। ਸਾਰੇ ਭਾਰਤ ਦੀ ਹੈ, ਕਿਉਂਕਿ ਸਾਨੂੰ ਜਾਣ ਦਾ ਹੱਕ ਨਹੀਂ ਹੈ ਉੱਥੇ।
ਜਿਹੜੇ ਪ੍ਰਧਾਨ ਜੀ ਕਲਕੱਤਾ ਕੋਰਟ ਆ, ਉਹਦਾ ਜਿਵੇਂ ਬਿਆਨ ਪੜਿਆ ਤਾ, ਉਹ ਕਹਿੰਦੀ ਵੀ ਤੁਸੀਂ ਨੈਸ਼ਨਲ ਹਾਈਵੇ ਕਦੇ ਵੀ ਜਾਮ ਨਹੀਂ ਕਰ ਸਕਦੀ ਰਾਜ ਸਰਕਾਰ ਨਾ, ਉਹ ਹੱਕ ਆ, ਕਿਉਂਕਿ ਸੁਪਰੀਮ ਕੋਰਟ ਨੇ ਵੀ ਆਰਡਰ ਦਿੱਤਾ ਨਾ ਵੀ ਤੁਸੀਂ ਜੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਵੀ ਜਾ ਰਹੇ ਆ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ, ਤੁਸੀਂ ਰੋਕ ਨਹੀਂ ਸਕਦੇ ਹੈਗੇ। ਉਹਨਾਂ ਨੇ ਹਰਿਆਣਾ ਦੀ ਕੋਰਟ ਤੋਂ, ਹਰਿਆਣਾ ਦੀ ਸਰਕਾਰ ਤੋਂ ਵੀ ਉਹਨਾਂ ਨੇ ਮੰਗਿਆ ਵੀ ਤੁਸੀਂ ਕਾਹਤੇ ਰੋਕ ਰਹੇ ਹੋ ਉਹਨਾਂ ਨੂੰ।
ਯਾਰ ਹਰਿਆਣੇ ਦਾ ਕੋਈ ਹੱਕ ਨਹੀਂ ਬਣਦਾ। ਹਰਿਆਣਾ ਇੱਕ ਸਟੇਟ ਆ ਜਾਣੀ, ਦਿੱਲੀ ਜਾਂਦੇ ਰਸਤੇ 'ਚ ਇੱਕ ਸਟੇਟ ਪੈਂਦੀ ਆ, ਠੀਕ ਆ?
ਹੂੰ
ਉਹਦਾ ਕੋਈ ਹੱਕ ਹੀ ਨਹੀਂ ਬਣਦਾ ਵੀ ਇਹ ਰੋਡ ਜਾਮ ਕਰਕੇ ਸਟੇਟ ਰੋਡ ਜਾਮ ਕਰੇ, ਠੀਕ ਆ ਨਾ ਪ੍ਰਧਾਨ ਜੀ? ਆਪਾਂ ਇਹ ਚੀਜ਼ ਮੰਨਦੇ ਵੀ ਆ ਦਿੱਲੀ ਗਏ ਤੇ ਉਹਨਾਂ ਨੇ ਦਿੱਲੀ ਦੇ ਨਾਲ ਜਿਹੜੇ ਦਿੱਲੀ 'ਚ ਐਂਟਰ ਹੋਣ ਬਾਰਡਰ ਸੀਲ ਕਰੇ ਤੇ ਵੀ ਦਿੱਲੀ 'ਚ ਐਂਟਰ ਨਾ ਹੋਣ, ਠੀਕ ਆ ਨਾ ਜੀ? ਸ਼ਾਂਤਮਈ ਨਾਲ ਕਿਸਾਨ ਉੱਥੇ ਬੈਠ ਗਏ, ਸਾਲ ਬੈਠੇ, ਡੇਢ ਸਾਲ ਬੈਠੇ, ਜੋ ਜਿੰਨਾ ਵੀ ਬੈਠੇ, ਮੀਂਹ ਵੀ ਚੱਲਿਆ, ਝੱਖੜ ਵੀ ਚੱਲਿਆ, ਗਰਮੀ ਵੀ ਚੱਲੀ, ਠੰਡ ਵੀ ਚੱਲੀ, ਸਭ ਕੁਝ ਕਰਿਆ।
ਹੂੰ
ਕਿਸਾਨ ਬੈਠ ਗਏ ਤੇ ਨਾ ਪ੍ਰਧਾਨ ਜੀ, ਤੇ ਉਹਨਾਂ ਨੇ ਰਸਤੇ ਵੀ ਖੋਲ੍ਹਦੇ ਤੇ ਵੀ ਐਂਬੂਲੈਂਸ ਜੋ ਜਿਹੜਾ ਮਰਜ਼ੀ ਆਓ ਜਾਓ, ਦਿੱਲੀ ਨੂੰ ਪਬਲਿਕ ਵੀ ਜਾ ਰਹੀ ਸੀ।
ਹੂੰ।
ਆਹ ਤਾਂ ਹੁਣ ਤਾਂ ਤੁਸੀਂ ਦੇਖ ਲਓ ਪ੍ਰਧਾਨ ਜੀ, ਤੁਰ ਕੇ ਬੰਦਾ ਨਹੀਂ ਪਾਰ ਕਰ ਸਕਦਾ ਯਾਰ। ਇਹ ਹਰਿਆਣਾ ਸਟੇਟ ਨੇ ਕਰਿਆ ਇਹ ਵੀ ਇੱਧਰ ਨਾ ਪੰਜਾਬ ਵਾਲੇ ਇੱਧਰ ਨਾ ਆ ਸਕਣ।
ਆਹ ਤਾਂ ਹੈ, ਪਰ ਪੰਜਾਬ ਸਰਕਾਰ ਤਾਂ ਨਹੀਂ ਰੋਕ ਰਹੀ ਹੈਗੀ, ਉਹ ਤਾਂ ਕੋਈ ਕਹਿ ਨਹੀਂ ਰਹੇ ਹੈਗੇ।
ਪੰਜਾਬ ਸਰਕਾਰ ਯਾਰ, ਪੰਜਾਬ ਸਰਕਾਰ ਨੇ ਕੀ ਕਰਨਾ, ਉਹ ਤਾਂ ਭਗਵੰਤ ਮਾਨ ਜੋ ਕੇਜਰੀਵਾਲ ਨੇ ਕਹਿਤਾ ਉਹ ਕਰਨਾ, ਉਹਨੇ ਕਰਨਾ ਹੈ, ਠੀਕ ਆ ਨਾ?
ਕਿੱਥੇ ਜਾ ਰਹੇ ਹੈ?
ਉਹ ਸਪੀਕਰ ਜਾਂਦੇ ਜਿਹੜੇ ਆਵਾਜ਼ ਕਲੀਅਰ ਆਉਂਦੀ ਆ।
ਮੁਝੇ ਲੋੜ ਹੀ ਨਹੀਂ ਹੈਗੀ। ਨਹੀਂ, ਏਅਰਪੋਰਟ ਤੇ ਕਿਆ ਟਿੱਪਣੀ ਦੀ?
ਏਅਰਪੋਰਟ ਦੀ ਕਿਆ ਟਿੱਪਣੀ ਹੈ?
ਹੂੰ।
40% ਹਿੱਸਾ ਪੰਜਾਬ ਦਾ ਹੈ, ਯਾਨੀ ਸੌਰੀ 40% ਆਮਦਨ ਪੰਜਾਬ ਦੀ ਆ ਡੇਲੀ ਦਿੱਲੀ ਏਅਰਪੋਰਟ ਨੂੰ, ਕਿਉਂਕਿ ਜਿੰਨਾ ਪੰਜਾਬ ਤੋਂ ਟਰੈਵਲ ਕਰਦਾ ਨਾ, ਉਹਨਾਂ ਕਿਸੇ ਸਟੇਟ ਤੋਂ ਇੰਨੀ ਟਰੈਵਲ ਨਹੀਂ ਹੁੰਦੀ ਦਿੱਲੀ ਤੋਂ ਫੋਰਨ ਕੰਟਰੀਆਂ ਨੂੰ, ਅਰਬ ਨੂੰ, ਜਿੱਥੇ ਨੂੰ ਵੀ ਲਾ ਲਾ ਤੂੰ, ਠੀਕ ਆ?
ਹਾਂ,
ਇਹਨਾਂ ਨੇ ਚੰਡੀਗੜ੍ਹ ਵਾਲਾ ਏਅਰਪੋਰਟ ਕਾਹਤੇ ਇੰਟਰਨੈਸ਼ਨਲ ਨਹੀਂ ਪਾਸ ਕਰਿਆ? ਇਸੀ ਗੱਲ ਕਰਕੇ ਨਹੀਂ ਕਰਿਆ। ਜੇ ਚੰਡੀਗੜ੍ਹ ਵਾਲਾ ਇੰਟਰਨੈਸ਼ਨਲ ਏਅਰਪੋਰਟ ਪਾਸ ਕਰਤਾ ਇਹਨਾਂ ਨੇ, ਦਿੱਲੀ ਕਿਸੇ ਨੇ ਨਹੀਂ ਜਾਣਾ।
ਇਹ ਤਾਂ ਹੈ ਹੀ ਆ।
ਕਿੰਨੇ ਟੂਲ ਲੱਗਦੇ ਆ ਰਸਤੇ 'ਚ, ਠੀਕ ਆ, ਆਉਣ ਨੂੰ ਜਾਣ ਨੂੰ।
ਹੂੰ।
ਅੱਜ ਇੱਕ ਗੱਡੀ ਜੇ ਦਿੱਲੀ ਏਅਰਪੋਰਟ ਨੂੰ ਜਾਣਾ ਤਾਂ ਫਤਿਹਗੜ੍ਹ ਸਾਹਿਬ ਤੋਂ 10,000 ਰੁਪਏ ਦੇ ਵਿੱਚ ਹੁੰਦੀ ਆ,
ਉਹ ਤਾਂ ਹੈਗੀ ਜੀ।
ਠੀਕ ਆ, 10,000 ਰੁਪਏ ਦੇ ਵਿੱਚ ਹੁੰਦੀ ਆ। ਫਿਰ ਤੂੰ ਆਪੇ ਦੇਖ ਲੈ ਜਿਹੜੀਆਂ ਇੰਟਰਨੈਸ਼ਨਲ ਫਲਾਈਟਾਂ ਹੁੰਦੀਆਂ, ਠੀਕ ਆ, 4500 ਐਵਰੇਜ ਕੱਢੀ ਸੀ, 4500 ਜਵਾਕ ਰੋਜ਼ ਪੰਜਾਬ ਛੱਡ ਰਿਹਾ।
ਤੂੰ ਆਪ ਹੀ ਸੋਚ ਲਾ, ਜਿਹੜਾ ਸਟੱਡੀ ਵੀਜ਼ਾ ਤੇ ਡੇਲੀ ਜਾਂਦੇ ਆ।
ਸਹੀ ਅੰਕਲ। ਵਿੱਚ ਸਟੱਡੀ ਵਿੱਚ ਵਰਕ ਪਰਮਿਟ ਆ, ਕਿਸੇ ਵੀ ਤਰੀਕੇ ਨਾਲ।
ਵਿੱਚ ਸਟੱਡੀ ਵਿੱਚ ਪਰ 4500 ਜਿਹੜਾ ਰੋਜ਼ ਪੰਜਾਬ ਛੱਡ ਰਿਹਾ ਨਵਾਂ, ਪੁਰਾਣੇ ਦੀ ਗੱਲ ਨਹੀਂ ਕਰ ਰਿਹਾ ਮੈਂ, ਜਿਹੜਾ ਫਸਟ ਟਾਈਮ ਟਰੈਵਲ ਕਰ ਰਿਹਾ।
ਡੇਲੀ।
ਹਾਂ, 45 ਡੇਲੀ। ਇਹ ਪਿਛਲੇ ਸਾਲ ਦੀ ਐਵਰੇਜ ਆ।
ਹਾਂ, ਬਿਲਕੁਲ ਸਹੀ ਆ।
ਝੰਡਾ ਕੱਢ ਲਾ ਬਾਹਰ, ਝੰਡਾ ਕੱਢ ਲਾ।
ਮੈਂ ਇੱਧਰ ਵੀਡੀਓ ਬਣਾ ਰਿਹਾ। ਤਕਰੀਬਨ 2-2.5 ਕਿਲੋਮੀਟਰ। ਨਹੀਂ ਪ੍ਰਧਾਨ ਜੀ, ਬਾਈ ਪਹੁੰਚ ਗਏ ਸੀ ਆਪਾਂ ਸ਼ੰਭੂ ਬਾਰਡਰ। ਤੁਸੀਂ ਆ ਵੀਡੀਓ ਦੇ ਵਿੱਚ ਦੇਖਿਆ ਹੀ ਆ ਪਿਛਲੀ ਚ ਕਿ ਘੱਟੋ ਘੱਟ 3-4 ਕਿਲੋਮੀਟਰ ਦਾ ਜਾਮ ਲੱਗਿਆ ਵਾ ਬਾਈ। 3-4 ਕਿਲੋਮੀਟਰ ਗੱਡੀ, ਉਹ ਗੱਡੀ, ਟਰਾਲੀ, ਗੱਡੀਆਂ, ਟਰੈਕਟਰ, ਟਰੱਕ ਤੱਕ ਖੜੇ ਆ ਹਨੀ। ਤੇ ਬਾਈ ਉਰੇ ਤੇ ਥੋੜੀ ਜਿਹੀ ਦੂਰੀ ਪਰੇ ਆ ਬਾਰਡਰ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਬਾਈ ਗੁਰਦਾਸਪੁਰ ਜ਼ਿਲ੍ਹਾ, ਬਠਿੰਡਾ, ਅੰਮ੍ਰਿਤਸਰ, ਸਾਰੇ ਪਾਸੇ ਦੇ ਕਿਸਾਨ ਭਾਈ, ਜਥੇਬੰਦੀਆਂ ਸਾਰੀਆਂ ਆਈ ਵੀ ਆ। ਹੁਣ ਅੱਗੇ ਜਾ ਕੇ ਦੱਸ ਦੇਖਦੇ ਆ ਵੀ ਕੀ ਕੁਛ ਚੱਲ ਰਿਹਾ, ਕੀ ਕੁਛ ਨਹੀਂ। ਇੱਕ ਗੱਲ ਦੇਖ ਲਓ ਬਾਈ, ਇੱਕ ਨੀ ਵਿਚਾਰਿਆਂ ਨੇ ਕੱਪੜੇ ਸੁੱਕਣੇ ਪਏ ਵਾ ਪੁਲ ਪਰੇ। ਇਹ ਚੀਜ਼ਾਂ ਨਹੀਂ ਦੇਖ ਰਹੀ ਹੈਗੀ ਸਰਕਾਰ ਵੀ ਕਿੰਨਾ ਕੁਛ ਸਹਿਣ ਕਰ ਰਹੇ ਆ ਆਪਣੇ ਬੰਦੇ। ਆਹ ਦੇਖੋ ਬਾਈ ਨੇ ਟਰੈਕਟਰ ਪਰ ਰੱਸੀ ਬੰਨੀ ਵੀ ਆ ਸਲੈਂਸਰ ਨਾਲ, ਉਹਦੇ ਕੋਲ ਕੱਪੜੇ ਸੁੱਕਣੇ ਪਾਏ ਵੇ ਆ। ਲਓ ਬਾਈ ਇੱਥੇ ਪਹੁੰਚ ਗਏ ਹੁਣ। ਤੇ ਬਾਕੀ ਰਹੀ ਗੱਲ ਅੱਜ ਦੇ ਦਿਨ ਦਾ ਬਾਈ ਇੱਕ ਇਤਿਹਾਸ ਹੋਰ, ਅੱਜ ਦੇ ਦਿਨ ਬਾਈ ਦੀਪ ਸਿੱਧੂ ਨੂੰ ਸ਼ਹੀਦ ਕੀਤਾ ਗਿਆ ਸੀ। ਇਸੇ ਰੋਡ ਤੇ ਬਾਈ ਦੀਪ ਸਿੱਧੂ ਸ਼ਹੀਦ ਹੋਇਆ ਸੀ, ਪਰ ਇਸੇ ਰੋਡ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਬੈਠੇ ਆ। ਦੀਪ ਸਿੱਧੂ ਬਾਈ ਸੱਚੀ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਨਿਊ ਵਰਲਡ ਆਰਡਰ ਆ ਰਿਹਾ। ਜਿਉਂਦੇ ਜੀ ਬਾਈ ਨਿਊ ਵਰਲਡ ਆਰਡਰ ਦੀ ਉਹ ਗੱਲ ਕਰਦਾ ਰਿਹਾ, ਪਰ ਜਿਉਂਦੇ ਜੀ ਲੋਕਾਂ ਨੇ ਸਮਝਿਆ ਵੀ ਨਹੀਂ ਬਾਈ ਨੂੰ। ਪਰ ਬਹੁਤ ਕੁਝ ਸੱਚ ਬਾਈ ਨੂੰ ਹੁਣ ਲੋਕ ਮੰਨਦੇ ਆ ਵੀ ਉਹ ਸੱਚ ਕਹਿੰਦਾ ਸੀ। ਉਹ ਹਮੇਸ਼ਾ ਕਹਿੰਦਾ ਸੀ ਕਿ ਭਾਰਤ ਪੰਜਾਬ ਨੂੰ ਆਪਣਾ ਹਿੱਸਾ ਮੰਨਦਾ ਹੀ ਨਹੀਂ ਹੈ। ਉਹ ਗੱਲ ਅੱਜ ਦਿਖ ਰਹੀ ਆ। ਫਿਰ ਬਾਈ ਲੰਗਰ ਲੱਗੇ ਵੇ ਆ ਪੂਰੇ ਇੱਧਰ,
ਮੈਂ ਕਿਹਾ ਬਾਈ ਇਹ ਚੀਜ਼ ਦਾ ਘਾਟ ਕਦੇ ਆਉਣੀ ਓ ਨਹੀਂ। ਅਸੀਂ ਤਾਂ ਕਦੇ ਕਹਿੰਦਾ ਨਹੀਂ ਹੁੰਦਾ ਦੁੱਖ ਚ ਤਾਂ ਕਦੇ ਕਹਿੰਦਾ ਇਹ ਗੁਰੂ ਦੀਆਂ ਫੌਜਾਂ ਹੈ, ਠੀਕ ਆ।
ਬਜ਼ੁਰਗ ਬੈਠੇ ਆ ਆਪਣੇ ਤੰਨੇ।
ਬਜ਼ੁਰਗ ਇਹ ਸਾਡੀ ਸ਼ਾਨ ਹੈ, ਬਜ਼ੁਰਗ ਨਹੀਂ ਹੈ, ਸਾਡੀ ਸ਼ਾਨ ਹੈ ਇਹ।
ਉਹ ਰਾਹ ਨੇ ਰਸਤਾ ਜਾਂਦਾ ਬਨੂੜ ਨੂੰ, ਚੰਡੀਗੜ੍ਹ ਨੂੰ।
ਉਹ ਮਾੜਾ ਜਿਹਾ ਉਹਨੂੰ ਟੈਗ ਕਰਕੇ ਪਾ, ਮੈਂ ਹੁਣ ਬੋਲੀ।
ਹੂੰ
ਉਹ ਕੋਈ ਗੌਰਵ ਜਾਤ ਵਜਾਤਾ, ਉਹਨੇ ਸਿੱਧੂ ਮੂਸੇ ਦਾ ਗੀਤ ਨਹੀਂ ਤਾਂ ਆਇਆ, ਕਹਿੰਦਾ ਗਿਣ ਗਿਣ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਮੈਂ ਦਿੱਲੀ ਵੀ ਨੱਪ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ।
ਹਾਂ ਹਾਂ
ਉਹਨੇ ਪਤਾ ਉਹਨੇ ਕਮੈਂਟ ਨਹੀਂ ਤਾਂ ਕਰਿਆ ਹੈਗਾ, ਕਹਿੰਦਾ ਵੀ ਮੈਨੂੰ ਦੱਸੋ ਪੰਜਾਬ ਨੇ ਦਿੱਲੀ ਕਦੋਂ ਨੱਪੀ ਹੈ, ਗਿਣ ਗਿਣ ਕੇ ਬਦਲੇ ਲੈਂਦਾ।
ਹਾਂ ਹੂੰ ਹਾਂ
ਕਹਿੰਦਾ ਮੈਨੂੰ ਦੱਸੋ, ਮੈਨੂੰ ਦਿਖਾਓ। ਅੱਲਾ ਚੱਕ ਤੇਰੇ ਜੀਜੇ ਫੇਰ ਆ ਗਏ, ਹਾਰ ਲੈ ਕੇ ਆ ਜੀ।
ਆ ਹੁਣ ਦਿੱਲੀ ਨੱਪਣੀ ਆ। ਹਾਂ
ਆ ਦਿਖਾ ਉਹਨੂੰ ਮਾੜਾ ਜਿਹਾ।
ਲੋ ਜੀ, ਉਸ ਦਿਨ ਆਪਣੀ ਗੱਡੀ ਇੱਥੇ ਹੀ ਖੜੀ ਤੀ ਇਸ ਜਗ੍ਹਾ ਪਰ, ਪਰ ਹੁਣ 4 ਕਿਲੋਮੀਟਰ ਆ ਗਏ ਆਪਾਂ ਇੱਧਰ ਨੂੰ। ਪਰ ਸਾਹਮਣੇ ਲੰਗਰ ਲੱਗਿਆ ਵਾ, ਲੱਸੀ, ਪ੍ਰਸ਼ਾਦਾ, ਗਾਜਰਾਂ ਦੀ ਸਬਜ਼ੀ। ਅਰੇ ਉਹ ਸਾਹਮਣੇ ਪੁਲ ਆਉਣਾ ਬਾਈ, ਉਹ ਪੁਲ ਉਤਰ ਕੇ ਸਾਰੇ ਆ ਟੋਲ ਪਲਾਜ਼ਾ। ਲੋ ਬਾਈ, ਸ਼ੰਭੂ ਬਾਰਡਰ ਤੇ ਆ ਹਨੀ, ਘੱਟੋ ਘੱਟ ਛੇਵਾਂ ਸੱਤਵਾਂ ਲੰਗਰ ਆ ਇਹ। ਤੇ ਉਹ ਦੇਖੋ ਗਾਜਰਾਂ ਦੀਆਂ ਬੋਰੀਆਂ, ਗੋਭੀ, ਆਲੂਆਂ ਦੀਆਂ ਬੋਰੀਆਂ, ਪੂਰਾ ਪ੍ਰਬੰਧ ਆ ਬਾਈ। ਐਵੇਂ ਨਹੀਂ ਆਪਾਂ ਹਾਰਦੇ, ਮੋਰਚਾ ਜਿੱਤ ਕੇ ਹੀ ਜਾਵਾਂਗੇ। ਆਪਣੇ ਖੁੰਡ ਪੁਰਾਣੇ ਆਪਣੇ ਨਾਲ ਖੜੇ ਆ, ਆਪਣੇ ਬਜ਼ੁਰਗ ਬਾਬੇ ਬੋਹੜ ਆਪਣੇ ਨਾਲ ਆ, ਤੇ ਜਿਹੜੇ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਆ ਅੱਗੇ ਵਧਣ ਲਈ, ਤੇ ਆਪ ਲੰਗਰ ਦੀ ਡਿਊਟੀਆਂ ਸਾਂਭ ਰਹੇ ਆ ਬਾਈ। ਧੰਨ ਜੀ ਕਰੇ ਬਾਈ, ਬਹੁਤ ਦੂਰ ਦੂਰ ਤੇ ਆਪ ਤਾਂ ਛਕਣਾ ਹੀ ਆ, ਕਿਸਾਨਾਂ ਨੂੰ ਵੀ ਛਕਾਉਣਾ, ਜਿਹੜੇ ਜਾ ਰਹੇ ਆ ਸੜਕ ਤੇ ਉਹਨਾਂ ਨੂੰ ਵੀ ਕਹਿ ਰਹੇ ਆ ਵੀ ਛਕ ਕੇ ਜਾਓ ਲੰਗਰ। ਲੋ ਬਾਈ, ਦੋਨੇ ਪਾਸੇ ਦੇਖ ਲਓ, ਦੋਨੇ ਪਾਸੇ ਸੜਕਾਂ ਫੁੱਲ ਆ ਤੇ ਟਰੈਲੀਆਂ, ਬੱਸਾਂ, ਟਰੱਕ, ਜੋ ਵੀ ਕਿਸੇ ਕੋਲ ਸਾਧਨ ਆ, ਸਾਰਾ ਹੀ ਪੰਜਾਬ ਪਹੁੰਚਿਆ ਵਾ ਇਸ ਟਾਈਮ ਬਾਰਡਰਾਂ ਤੇ। ਤੇ ਲੰਗਰਾਂ ਦੀ ਵੀ ਕੋਈ ਕਮੀ ਨਹੀਂ ਹੈ। ਬਸ ਇਹੀ ਆ ਵੀ ਅੱਜ ਉਹ ਕਿਸਾਨ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ ਦਿੱਲੀ ਨੂੰ, ਉਹਨਾਂ ਨਾਲ ਧੱਕਾ ਜਿਹੜੀ ਕਰ ਰਹੀ ਹੈ ਗੌਰਮੈਂਟ, ਬਹੁਤ ਮਾੜੀ ਗੱਲ ਆ। ਕਿ ਬਈ ਉਹ ਸਾਹਮਣੇ ਆ ਗਿਆ ਟੋਲ ਪਲਾਜ਼ਾ। ਤੇ ਬਈ ਤੁਹਾਨੂੰ ਲੱਗਦਾ ਕਈਆਂ ਨੂੰ ਪਤਾ ਨਹੀਂ ਐਵੇਂ ਹੀ ਫਿਰਦੇ ਆ ਬਈ। ਆ ਦੇਖੋ ਘਰ ਵਰਗੀ ਟਰੈਲੀ ਆ, ਸੀਲਿੰਗ ਤੱਕ ਕਰਾਈ ਵੀ ਬਈ ਇਹਨਾਂ ਨੇ, ਲਾਈਟਾਂ ਬਾਬਾ ਜੀ ਨੇ ਪਿਆ, ਏਸੀ ਲੱਗਿਆ ਵਾ। ਬਾਬਾ ਜੀ, ਕਿਹੜਾ ਏਰੀਆ ਆਪਣਾ?
ਸਾਡਾ ਬਠਿੰਡਾ ਜ਼ਿਲ੍ਹਾ ਜੀ।
ਅੱਛਾ, ਬਠਿੰਡਾ ਜ਼ਿਲ੍ਹਾ ਜੀ। ਕੱਲ ਆ ਗਏ ਹੋਵੋਗੇ ਜੀ?
ਹਾਂਜੀ, ਅਸੀਂ 11 ਤਰੀਕ ਦੇ ਆਏ ਵੇ।
ਕੱਲ ਆਏ ਕਿ ਪਰਸੋਂ? ਅੱਛਾ ਜੀ, 11 ਤਰੀਕ ਤੇ ਆਏ ਵੇ ਆ।
ਹਾਂਜੀ,
ਕੀ ਕਹਿਣਾ ਚਾਹੋਗੇ ਜੀ ਫਿਰ ਸਰਕਾਰ ਨੂੰ?
ਕੀ ਕਹਿਣਾ ਜੀ ਸਰਕਾਰ ਨੂੰ, ਕੀ ਕਹੀਏ ਜੀ, ਬੇਸ਼ਰਮ ਹੋਈ ਵੀ ਆ ਸਰਕਾਰ।
ਹਾਂ ਜੀ ਹਾਂ, ਇਹ ਤਾਂ ਹੈ, ਇਹ ਤਾਂ ਹੈ ਜੀ।
ਹਾਂ ਜੀ, ਹਾਂ, ਇਹਨਾਂ ਨੂੰ ਕੋਈ ਸੋਚ ਨਹੀਂ ਹੈ ਇਹਨਾਂ ਨੂੰ ਮੁਲਕ ਬਾਰੇ, ਗਾਹਾਂ ਮੁਲਕ ਤਰੱਕੀ ਕਰੇ।
ਧੱਕਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਧੱਕਾ ਕਰੀ ਜਾ ਰਹੇ ਹੈ ਜੀ। ਕੋਈ ਇਹ ਦੋ ਮੁਲਕਾਂ ਵਾਲੀ ਗੱਲ ਕਰੀ ਬੈਠੇ ਆ, ਇੱਥੇ ਥੋੜਾ ਹੀ ਆ ਵੀ ਆਪਦੇ ਮੁਲਕ ਦੇ ਵਿੱਚੋਂ ਕਿਸੇ ਨੂੰ ਰੋਕਿਆ ਜਾਵੇ।
ਆਹ ਦੇਖੋ, ਕੋਰਟ ਵੀ, ਸੁਪਰੀਮ ਕੋਰਟ ਵੀ ਕਹਿ ਰਹੀ ਹੈ ਵੀ ਤੁਸੀਂ ਐਵੇਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਹਰਿਆਣਾ ਸਰਕਾਰ ਬੜਾ ਜ਼ਿਆਦਾ ਧੱਕਾ ਕਰ ਰਹੀ ਆ।
ਹਾਂਜੀ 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 ਹਾਂਜੀ
ਅਸੀਂ ਤਾਂ ਆਪਣੇ ਹੱਕਾਂ ਦੀ ਉਹ ਗੱਲ ਕਰ ਰਹੇ ਆ।
ਹਾਂਜੀ ਹਾਂਜੀ।
ਆ ਵੀ ਇਹ ਪਿਛਲੀ ਸਾਲ ਦੀ ਟਰਾਲੀ, ਪਿਛਲੀ ਵਾਰ ਦੀ ਟਰਾਲੀ ਹੈ ਕਿ ਜੀ ਇਸ ਵਾਰ ਤਿਆਰ ਕਰਾਈ ਹੈ ਇਹ?
ਨਹੀਂ, ਇਹ ਪਿਛਲੀ ਵਾਰ ਜਦੋਂ ਆਪਾਂ ਨੂੰ ਸਮੱਸਿਆ ਬਣੀ, ਉਹਦਾ ਕਰਕੇ ਫਿਰ ਤਿਆਰ ਕਰਾਈ ਆ।
ਹਾਂ ਜੀ ਹਾਂ।
ਇਹਦੇ ਵਿੱਚ ਆਗੂ ਮੀਟਿੰਗ ਕਰਦੇ ਆ ਤੇ ਇਹਦੇ ਵਿੱਚ ਆਗੂ ਆ ਕੇ ਆਰਾਮ ਕਰਦੇ ਆ।
ਅੱਛਾ ਜੀ, ਅੱਛਾ ਅੱਛਾ ਜੀ। ਏਸੀ ਲੱਗਿਆ ਵਾ, ਬਹੁਤ ਸੋਹਣੀ ਬਣਾਈ ਹੋਈ ਟਰਾਲੀ ਦਾ ਜੀ।
ਹਾਂ ਹਾਂ, ਸਰਜੀਤ ਸਿੰਘ
ਮੈਂ ਉਹੀ ਦੱਸਿਆ, ਮੈਂ ਕਿਹਾ ਵੀ ਲੋਕ ਕਹਿ ਦਿੰਦੇ ਆ ਵੀ ਬੇਘਰ ਹੋਈ ਬੈਠੇ ਆ, ਵੀ ਅਸੀਂ ਤਾਂ ਘਰ ਨਾਲ ਹੀ ਚੱਕੀ ਫਿਰਦੇ ਆ ਆਪਣੇ।
ਨਾਲ ਹੀ ਚੱਕੀ ਹੁੰਦਾ, ਸਹੀ ਗੱਲ ਆ।
ਹਾਂ ਜੀ ਹਾਂ,
ਕਿਉਂ ਆਏ ਹੁਣ ਆਪਣੇ ਜਿਹੜੇ ਆਗੂ ਆ ਹਰ ਵਕਤ ਤੁਰੇ ਫਿਰਦੇ ਆ ਉਹ, ਉਹਨਾਂ ਨੂੰ ਜੇ 10 ਮਿੰਟ ਸੌਣ ਦਾ ਟਾਈਮ ਨਾ ਮਿਲੇ ਫਿਰ ਕੀ ਗੱਲਬਾਤ ਕਰਨਗੇ ਗਾਹਾਂ ਲੀਡਰਾਂ ਨਾਲ ਜਾ ਕੇ।
ਆਹ ਤਾਂ ਹੈ ਜੀ। ਅੱਛਾ ਅੱਛਾ, ਆਹ ਤਾਂ ਹੈ ਜੀ, ਰੈਸਟ ਵੀ ਜ਼ਰੂਰੀ ਆ।
ਹਾਂ, ਇਹਦੇ ਵਿੱਚ ਸਰਜੀਤ ਸਿੰਘ ਫੂਲ ਮੈਡਮ ਸੁਖਵਿੰਦਰ ਕੌਰ।
ਹਾਂਜੀ, ਅੱਛਾ ਜੀ।
ਤੇ ਜਾਂ ਬਲਦੇਵ ਸਿੰਘ ਜੀਰਾ।
ਅੱਛਾ ਜੀ।
ਉਹ ਇੱਥੇ ਬੈਂਚ ਰਹਿੰਦੇ, ਸੂਬਾ ਪ੍ਰਧਾਨ ਹੈ ਜੀ, ਰਹਿੰਦੇ ਕਰਦੇ ਤੇ ਮੀਟਿੰਗਾਂ ਵੀ ਇਹਦੇ ਵਿੱਚ ਕਰ ਲੈਂਦੇ ਆ।
ਸੂਬਾ ਪ੍ਰਧਾਨ ਨੇ ਜਿਹੜੇ ਹਾਂ ਜੀ ਹਾਂ। ਅੱਛਾ ਅੱਛਾ, ਮੀਟਿੰਗ ਨਹੀਂ ਬਹੁਤ ਸੋਹਣੀ ਬਣਾਈ ਵੇ ਬਾਬਾ ਜੀ।
ਹਾਂ
ਮਿਲਦੇ ਹਾਂ ਦਿੱਲੀ ਨੂੰ, ਕਰਦੇ ਆ ਕੂਚ। ਹਾਂ, ਚੱਕਦੇ ਆ ਫੱਟੇ ਜੀ।
ਹਾਂਜੀ, ਹਾਂ ਹਾਂਜੀ।
ਜੀ ਬਈ ਟਰਾਲੀ ਦੇਖੋ ਲਾਈ ਬਈ ਇਹਨਾਂ ਨੇ ਕੱਲੀ ਕੱਲੀ ਫੋਟੋ ਆ। ਸਾਡੀ ਭੈਣ ਇੱਕ ਥਾਰ ਦੇ ਵਿੱਚ ਮੈਡੀਕਲ ਦਵਾਈਆਂ ਵਗੈਰਾ ਸਾਰਾ ਕੁਝ, ਮਤਲਬ ਕਿ ਐਮਰਜੈਂਸੀ ਟਰੀਟਮੈਂਟ ਦੇਣ ਵਾਸਤੇ ਥਾਰ ਚ ਆਈ ਆ। ਬਾਕੀ ਬਈ ਆਪਦਾ ਨਾ ਇੱਕ ਜੌਂਡੀਅਰ ਖਿੱਚ ਕੇ ਲੈ ਕੇ ਆ ਰਿਹਾ ਤਾਂ ਬੈਰੀਕੇਡਰ ਉਹ ਸਾਹਮਣੇ ਪਿਆ ਵੀ ਆ, ਉਹ ਆ ਬੈਰੀਕੇਡਰ ਤੇ ਜੌਂਡੀਅਰ ਖਿੱਚ ਕੇ ਲੈ ਕੇ ਆਇਆ ਤਾਂ ਜਿਹੜਾ ਹੁਣ ਤੁਹਾਨੂੰ ਵੀਡੀਓ 'ਚ ਦਿਖਾਇਆ ਤਾਂ। ਬਾਕੀ ਹਲੇ ਫਿਲਹਾਲ ਇਹਦੇ ਵੀ ਖੱਟੜ ਕਹਿ ਰਿਹਾ ਵੀ ਕਿਸਾਨ ਐਵੇਂ ਬਾਰਡਰ ਪਰ ਆ ਰਹੇ ਆ, ਵੀ ਜਿਵੇਂ ਇੱਕ ਸੈਨਾ ਹਮਲਾ ਕਰ ਰਹੀ ਹੁੰਦੀ ਆ, ਵੀ ਇੰਨਾ ਜ਼ਿਆਦਾ ਖਤਰਾ ਦੱਸਿਆ ਜਾ ਰਿਹਾ ਸਾਡੇ ਤੋਂ। ਪਰ ਯਾਰ ਨਿਹੱਤੀਆਂ ਹਨੀ ਆਪਣੇ ਹੱਕਾਂ ਲਈ ਆ। ਦੇਖੋ ਬਾਈ ਉਹ ਸਾਹਮਣੇ ਬੈਰੀਕੇਡ ਦਾ ਤੁਹਾਨੂੰ ਦਿਖਾਉਂਦੇ ਆ, ਕਿਤੇ ਲੰਗਰ ਲੱਗੇ ਮੈਂ, ਕਿਤੇ ਲੱਸੀ ਦਾ ਲੰਗਰ ਆ, ਕਿਤੇ ਗੰਨੇ ਦਾ ਰਸ ਲੱਗਿਆ ਵਾ ਬਾਈ। ਆਹ ਸਾਹਮਣੇ ਕਿਤੇ ਬੈਰੀਕੇਡਰ ਪਿਆ, ਉਹਦੇ ਨਾਲ ਗੰਨੇ ਦਾ ਰਸ ਆ। ਲੋ ਬਾਈ ਪ੍ਰਵਿੰਦਰ ਝੋਟੇ ਦੇ ਵਿਚਾਰ ਜਾਣਦੇ ਆ, ਕੀ ਵਿਚਾਰ ਨੇ ਬਾਈ ਇਹਨਾਂ ਦੇ।
ਬਾਈ ਯਾਰ ਸਵਾਦ ਨਹੀਂ ਆਇਆ, ਸੁਣੇ ਤਾਂ ਸਹੀ ਉਧਰ ਕੱਲਾ ਕੱਲਾ ਮੁੱਖ ਬੋਲੇ ਬਾਈ ਬਣ ਕੇ, ਮੈਂ ਬਹੁਤ ਥਾਂ ਬੋਲ ਕੇ ਆਇਆ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ। ਹਾਂ ਬਾਈ ਗੱਲ ਆਏ ਆ, ਅਸੀਂ ਪਰਸੋਂ ਤੋਂ ਦੇਖ ਰਹੇ ਸੀ ਡੱਲੇਵਾਲ ਸਾਹਿਬ ਦੀ ਕਾਲ ਸੀ 15 ਤਰੀਕ ਦੀ। ਸੋਨੂੰ ਮੈਂ ਥੋੜਾ ਜਿਹਾ ਸੰਖੇਪ ਦੱਸਣਾ ਚਾਹਣਾ, ਜਦੋਂ ਮੈਂ ਅੰਦਰ ਸੀ ਮੇਰੇ ਪਿੱਛੇ ਡੱਲੇਵਾਲ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਸੀ। ਜੇ ਉਹ ਫੈਸਲਾ ਉਸਦੇ ਸਿਰੇ ਚੜ ਜਾਂਦਾ ਤਾਂ ਮੈਂ 3 ਮਹੀਨਿਆਂ ਥਾਂ 10 ਦਿਨਾਂ 'ਚ ਬਾਹਰ ਆ ਜਾਂਦਾ। ਉਹ ਕੁਛ ਕਾਰਨਾਂ ਕਰਕੇ ਮੇਰੇ ਵੀਰਾਂ ਨੂੰ ਪਤਾ ਹੈ ਅਧੂਰਾ ਰਹਿ ਗਿਆ। ਚਲੋ ਮੇਰੀ ਡੱਲੇਵਾਲ ਸਾਹਿਬ ਨੇ ਕਾਕੇ ਕੋਰਟ ਦੇ ਪੂਰੀ ਸਪੋਰਟ ਕਰੀ ਸੀ, ਬਟ ਇਹ ਮੁੱਦਾ ਕਿਸਾਨੀ ਦਾ ਹੈ, ਇਹ ਮੁੱਦਾ ਕਿਸਾਨੀ ਦਾ, ਕਿਸਾਨੀ ਸਾਡਾ ਪਹਿਲਾ ਧਰਮ ਹੈ। ਅਸੀਂ ਕੇਸਰੀ ਨਿਸ਼ਾਨ ਸਾਹਿਬ ਤੇ bai deep sidhu ਦੀ ਬਰਸੀ ਤੋਂ ਜ਼ਬਾਨ ਕਰੀ ਹੋਈ ਸੀ, ਨਹੀਂ ਤਾਂ ਅਸੀਂ ਕੱਲ੍ਹ ਹੀ ਆਏ ਨੇ, ਕੱਲ੍ਹ ਤਰੀਕ ਸੀ ਮੇਰੀ, ਜੋ ਨਸ਼ਿਆਂ ਵਾਲੀਆਂ ਚੋਂ ਇਹ ਬਾਜਤ ਬਰੀ ਕਰਦੇ ਨਾ ਕਹਿੰਦੇ ਡਿਸਚਾਰਜ ਕਰਿਆ ਸੀ, ਉਹ 'ਚ ਮੇਰੀ ਕੱਲ੍ਹ ਤਰੀਕ ਸੀ। ਅੱਜ ਮਾਨਸਾ ਕੋਰਟ 'ਚ ਫੇਰ ਤਰੀਕ ਸੀ, ਨਾਲੇ ਮੈਂ ਦੀਪ ਸਿੱਧੂ ਦੀ ਬਰਸੀ ਤੇ ਗਿਆ, ਮੈਨੂੰ ਕਹਿੰਦੇ ਡਿਸਚਾਰਜ ਕਰਿਆ, ਝੋਟੇ ਦੇ ਪਰਚੇ ਖਾਰਜ ਕਰਿਆ, ਕੋਈ ਖਾਰਜ ਨਹੀਂ ਕਰੇ, ਹੋਰ ਪਾ ਲਓ 50 ਪਾ ਲਓ। ਨੰਬਰ 2 ਗੱਲ, ਇੱਥੇ ਆਏ ਆ ਭਾਈ, ਤੁਹਾਡੇ ਨਾਲ ਆਏ ਆ, ਤੁਹਾਡੇ ਨਾਲ ਖੜਾਂਗੇ ਜਿੰਨੇ ਕਿ ਇਹ ਸੇਵਾਦਾਰ ਆ, ਗੁਰੂ ਘਰ ਦੇ ਕੂਕਰ ਆ। ਜਿਵੇਂ ਕਿਸਾਨ ਜਥੇਬੰਦੀਆਂ ਆਗੂ ਕਹਿਣਗੇ ਇਹਨਾਂ ਦੇ ਜ਼ਾਬਤੇ 'ਚ, ਜੇ ਉਹ ਹੁਕਮ ਕਰਨਗੇ ਹੈ ਇਹਨੂੰ ਤਾਂ ਹੈ ਇਹਨੂੰ, ਜੇ ਹੁਕਮ ਕਰਨਗੇ ਹੈ ਇਹਨੂੰ ਤਾਂ ਹੈ ਇਹਨੂੰ। ਗੱਲ ਨਾਲ ਸਹਿਮਤ ਹੋ ਤਾਂ ਜੈਕਾਰਾ ਲਾ ਲਓ, ਬੋਲੇ ਸੋ ਨਿਹਾਲ। ਲੈ ਵੀ ਪੰਜਾਬੀਓ, ਸੋਥੋਂ ਇੱਕ ਰੋਸਾ ਯਾਰੋ, ਸੋਥੋਂ ਮੇਰੇ ਵੀਰੋ ਇੱਕ ਰੋਸਾ। ਹੁਣ ਮੈਨੂੰ ਮੈਂ ਦਿਲੋਂ ਕਹਿਣਾ, ਪਹਿਲਾਂ ਆਪਾਂ ਚਲੋ ਦੀਪ ਸਿੱਧੂ ਨਾਲ ਜਾਣਾ। ਦੀਪ ਸਿੱਧੂ ਤੇਰੀ ਸੋਚ ਤੇ, ਦੀਪ ਸਿੱਧੂ ਤੇਰੀ ਸੋਚ ਤੇ। ਆਉਂਦਾ ਜਾਂ ਦੀਪ ਸਿੱਧੂ ਕੇ ਨਾਂ ਹੈ ਆਉਂਦਾ ਹੈ? ਹੱਥ ਖੜਾ ਕਰਕੇ ਦੱਸੋ। ਹਾਂ, ਲੈ ਵੀ ਹੁਣ ਗੱਲ ਸੁਣੋ, ਮੈਨੂੰ ਤੁਹਾਡੇ ਤੇ ਰੋਸਾ ਭਾਈ ਸਾਰਿਆਂ ਦੇ, ਵਿੱਚ ਹੀ ਮਾਈਆਂ ਤੇ, ਵਿੱਚ ਹੀ ਭਾਈਆਂ ਤੇ, ਵਿੱਚ ਹੀ ਬਜ਼ੁਰਗਾਂ ਤੇ। ਆਪਾਂ ਹੱਕ ਹੈ ਲੜਨਾ ਮਾਰਨਾ ਆਪਣਾ ਹੱਕ ਹੈ। ਇੱਥੇ ਗੋਲੇ ਚੱਕ ਚੱਕ ਸਿੰਘਾਂ ਦੇ ਮਾਰੇ ਪੱਟ ਤੇ ਬੈਰੀਕੇਡ, ਕਿਉਂ? ਆਪਾਂ ਅਣਖੀਲੀ ਕੌਮ ਹੈ ਯਾਰ। ਆਪਣੇ ਪਿੰਡ 'ਚ ਦੋ ਚਾਰ ਬਲਾਈ ਕੀ ਹੁੰਦੇ ਨੇ, ਉਧਰ ਨੂੰ ਮੂੰਹ ਕਾਹਤੋਂ ਨਹੀਂ ਕਰਦੇ ਯਾਰ? ਤੁਸੀਂ ਗੱਲ ਦੱਸੋ ਮੈਨੂੰ, ਕੋਈ ਪਿੰਡ ਹੁੰਦਾ ਵੀ ਪਿੰਡ 'ਚ ਵੈਰ ਪਊ? ਇੱਥੇ ਤਾਂ ਸ਼ੰਭੂ ਬਾਰਡਰ ਹੈ, ਪਿੰਡ 'ਚ ਆਪਦੇ ਪਿੰਡ 'ਚ ਦੱਸੋ।
ਬਾਈ ਆ ਪਏ ਬੈਰੀਕੇਡਰ ਜਿਹੜੇ ਸੀਮੈਂਟ ਵਾਲੇ ਕੱਲ ਟਰੈਕਟਰਾਂ ਨੇ ਖਿੱਚੇ ਤੇ ਇੱਥੇ ਬਈ ਹਿੰਦੁਸਤਾਨ ਟਰੈਕਟਰ ਦਾ ਸ਼ੀਸ਼ਾ ਟੁੱਟਿਆ ਦਾ ਕੱਲ। ਸਾਹਮਣੇ ਆਰਮੀ ਬੈਠੀ ਆ, ਉਹ ਵੀ ਦਿਖਾਉਂਦੇ ਤੁਹਾਨੂੰ ਆਪਾਂ। ਪਹੁੰਚੇ ਹੋਈਆਂ ਲਵੀਆਂ ਖੜੇ। ਕੱਲ ਵਾਲੀ ਵੀ ਉਦਣ ਵਾਲੀ ਵੀਡੀਓ ਦੇ ਵਿੱਚ ਜਿਹੜੀ 13 ਤਰੀਕ ਦੀ ਸੀ, ਇੱਥੇ ਹੀ ਗੋਲਾ ਚੱਲ ਰਿਹਾ ਦਾ ਅਥਰੂ ਗੈਸ ਦੇ। ਉਹ ਲੱਗੇ ਦੇ ਸਾਹਮਣੇ ਬੈਰੀਕੇਡਰ ਤੇ ਆਪਣੇ ਕਿਸਾਨਾਂ ਨੇ ਲਾਇਆ ਵੀ ਅੱਗੇ ਨਾ ਜਾਵੇ ਆਪਣਾ ਕੋਈ ਵੀ ਬੰਦਾ।
ਵਿੱਚ ਐਂਬੂਲੈਂਸ ਵੀ ਉਹ ਤੇ ਉਹਦੇ ਇਹਨਾਂ ਦੇ ਟਾਵਰ ਨੇ।
ਆ ਜਾਂਦੀ ਹੈ ਕਾਰ ਆਉਂਦੀ ਹੈ। ਉਹ ਜਿਹੜੇ ਸਾਹਮਣੇ ਪੋਲ ਜੇ ਖੜੇ ਆ ਲੋਹੇ ਦੇ, ਉਹਨਾਂ 'ਚ ਕਰੰਟ ਆ ਬਾਈ,
ਕਰੰਟ ਹੋਣੀ ਹੈ।
ਕਰੰਟ ਆ ਬਾਈ ਉਹਨਾਂ 'ਚ। ਇੱਥੇ ਦੇ ਬਈ ਉਹ ਦੂਜੀ ਸਾਈਡ ਪਰਲੀ ਸਾਈਡ ਰਹਿ ਗਈ, ਇਹ ਇੱਧਰਲੀ ਸਾਈਡ ਆ। ਤੇ ਬਈ ਕਿਸਾਨਾਂ ਨੇ ਲਾਏ ਪਏ ਆ ਜੁਗਾੜ ਵੀ ਇੱਧਰ ਗੈਸ ਵਾਲੇ ਗੋਲੇ ਆਉਂਦੇ ਆ, ਪੱਖਾ ਲਾਇਆ ਵਾ, ਉਹ ਤੂੜੀ ਵਾਲਾ ਪੱਖਾ ਲਾਇਆ ਵਾ ਵੀ ਉੱਧਰ ਨੂੰ ਹੀ ਜਾਵੇ। ਪੱਖਿਆਂ ਦੇ ਮੂੰਹ ਉੱਧਰ ਨੂੰ ਮੂੰਹ ਕਰਕੇ ਲਾਏ ਵੇ ਆ। ਸਾਹਮਣੇ ਜਿੱਥੇ ਬੈਰੀਕੇਡ ਰੱਖੇ ਵਾ ਉੱਥੇ ਬਾਈ ਨੇ ਇੱਕ ਨੇ ਜੀਪ ਲਾਈ ਵੀ ਆ, ਬਹੁਤ ਸੋਹਣਾ ਲਿਖਿਆ ਵਾ। ਸਾਡੇ 3 ਸਾਲਾਂ ਵਿੱਚ ਝਾਕੀਆਂ ਰੱਦ ਕਰਤੀਆਂ, ਦੇਸ਼ ਦੇ ਕਿਸਾਨਾਂ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਗਿਆ, 700 ਕਿਸਾਨ ਮਰਾ ਕੇ ਵੀ ਸੁਧਰਿਆ ਨਹੀਂ। ਬਾਈ ਨੇ ਸ਼ੀਸ਼ੇ 'ਤੇ ਲਿਖਿਆ ਵਾ ਖਾਲਸਾ ਰੈਜੀਮੈਂਟ।
ਸਾਹਮਣੇ ਬਾਰਡਰ ਬਣਾਇਆ ਵਾ ਪੰਜਾਬ ਤੇ ਭਾਰਤ ਦਾ। ਬਾਕੀ ਬਈ ਇਹ ਸ਼ੰਭੂ ਬਾਰਡਰ ਦਾ ਤੇ ਸਾਡਾ ਟੈਂਕਰ ਟੂੰਕਰ ਸਾਰਾ ਕੁਝ ਬਾਈ ਤੁਹਾਨੂੰ ਦਿਖਾਇਆ ਆਪਾਂ ਨੇ A to Z। ਉਹ ਰੋਡ ਚਲੇ ਗਿਆ ਲਾਂਡਰ ਵਾਲਾ ਬਾਈ, ਸਾਹਮਣੇ ਬੋਰਡ ਦਿਖ ਰਿਹਾ, ਲਾਂਡਰ ਵਾਲਾ ਰੋਡ ਆ, ਉਧਰ ਤੱਕ ਜਾਮ ਲੱਗਿਆ ਵਾਲੇ ਦੁਆਲੇ ਪੂਰਾ, ਪਿੱਛੇ ਨੂੰ 5-6 ਕਿਲੋਮੀਟਰ ਜਾਮ ਆ। ਇਸ ਟਾਈਮ ਪੂਰੀ ਸ਼ਾਂਤ ਵੀ ਹੈ ਕਿਉਂਕਿ ਕਿਸਾਨਾਂ ਦੀ ਮੀਟਿੰਗ ਹੋਣੀ ਆ। ਮੀਟਿੰਗ ਤੇ ਬਾਅਦ ਪਤਾ ਲੱਗੂਗਾ ਵੀ ਹੁਣ ਕਿਆ ਕਰਨਾ ਹੈ। ਕਿਸਾਨ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਵੀ ਜਦ ਤੱਕ ਮੀਟਿੰਗ ਖਤਮ ਨਹੀਂ ਹੁੰਦੀ, ਉਹ ਤੋਂ ਬਾਅਦ ਕਿਸੇ ਨੇ ਵੀ ਕੋਈ ਗਲਤ ਐਕਸ਼ਨ ਨਹੀਂ ਲੈਣਾ। ਫਿਲਹਾਲ ਸ਼ਾਂਤਮਈ ਢੰਗ ਨਾਲ ਸਾਰੇ ਕਿਸਾਨ ਮਜ਼ਦੂਰ ਬਾਈ ਬਾਰਡਰ 'ਤੇ ਬੈਠੇ ਆ, ਤੁਹਾਨੂੰ ਵੀਡੀਓ 'ਚ ਦਿਖਾਇਆ ਵੀ ਆ। ਤੇ ਬਾਕੀ ਅੱਜ ਦੇ ਦਿਨ bai deep sidhu ਦੀ ਕੁਰਬਾਨੀ ਆ ਜਿਹੜੀ ਪੰਜਾਬ ਲਈ, ਜੋ ਬਾਈ ਆਪਣਾ ਨਿਊ ਵਰਲਡ ਆਰਡਰ ਲਈ ਹਮੇਸ਼ਾ ਹੀ ਕਹਿੰਦਾ ਰਿਹਾ, ਜਿਉਂਦੇ ਜੀ ਪੰਜਾਬੀਆਂ ਨੇ ਉਹਦੀ ਕਦਰ ਨਹੀਂ ਪਾਈ, ਪਰ ਉਹਦੀ ਬਹੁਤ ਵੱਡੀ ਦੇਣ ਆ ਬਾਈ ਪੰਜਾਬ ਨੂੰ। ਬਹੁਤ ਕੁਝ ਸੋਚ ਚੇਂਜ ਕਰੀ ਆ ਬਾਈ ਨੇ। ਤੇ ਅੱਜ ਦੇ ਦਿਨ ਬਾਈ ਸ਼ਹੀਦ ਹੋਇਆ ਤਾ, ਤੇ ਵਾਹਿਗੁਰੂ ਚਰਨਾਂ 'ਚ ਨਿਵਾਸ ਦੇਵੇ ਬਾਈ ਨੂੰ। ਤੇ ਬਾਕੀ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਡੇਲੀ ਅਪਡੇਟ ਦਿੰਦੇ ਰਹਾਂਗੇ ਬਾਰਡਰ ਦੀ ਵੀ ਕੀ ਹੋ ਰਿਹਾ ਕੀ ਨਹੀਂ। ਤੇ ਜੋ ਚੈਨਲ ਤੇ ਬਾਈ ਨਵੇਂ ਆਏ ਆ, ਚੈਨਲ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ।